ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਮੈਂ ਤੁਹਾਨੂੰ ਜੋ ਕਹਾਣੀ ਸੁਣਾਉਣ ਜਾ ਰਹੀ ਹਾਂ, ਇਹ ਬਦਲਦੇ ਸਮਾਜ ਦੀ ਤਸਵੀਰ ਨੂੰ ਦਰਸਾਉਂਦੀ ਹੈ। ਤੇ ਇਸੇ ਨਾਲ ਹੀ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ। ਕਹਾਣੀ ਦਾ ਨਾਮ ਹੈ ਕਰਜ਼ ਵਾਲੀ ਬਹੂ। ਇਹ ਕਹਾਣੀ ਇੱਕ ਗਰੀਬ ਪਰਿਵਾਰ ਵਿੱਚ ਜਨਮੀਆਂ ਤਿੰਨ ਭੈਣਾਂ ਦੀ ਹੈ, ਜਿਨ੍ਹਾਂ ਵਿੱਚੋਂ ਦੋ ਭੈਣਾਂ ਨੂੰ ਉਹਨਾਂ ਦੇ ਮਾਪਿਆਂ ਨੇ ਆਪਣੀ ਹੈਸੀਅਤ ਮੁਤਾਬਿਕ ਦਾਜ ਦੇ ਕੇ ਉਹਨਾਂ ਦਾ ਵਿਆਹ ਕਰ ਦਿੱਤਾ ਸੀ। ਸਪਨਾ ਦਾ ਰੰਗ ਪੱਕਾ ਹੋਣ ਕਰਕੇ ਜੋ ਵੀ ਉਸ ਨੂੰ ਵਿਆਹ ਲਈ ਦੇਖਣ ਆਉਂਦਾ, ਜਾਂ ਤਾਂ ਉਸ ਨੂੰ ਨਾਂਹ ਕਰ ਦਿੰਦਾ ਜਾਂ ਫਿਰ ਵੱਧ ਦਾਜ ਦੀ ਮੰਗ ਕਰਦਾ। ਕਿਤੇ ਨਾ ਕਿਤੇ ਸਪਨਾ ਦੇ ਮਾਪਿਆਂ ਨੂੰ ਵੀ ਮੁੰਡੇ ਵਾਲਿਆਂ ਦੀ ਮੰਗ ਜਾਇਜ਼ ਲੱਗਦੀ। ਇਸੇ ਤਰ੍ਹਾਂ ਕਈ ਥਾਵਾਂ ਤੋਂ ਸਪਨਾ ਦੇ ਲਈ ਰਿਸ਼ਤੇ ਆਏ, ਪਰ ਕਿਤੇ ਵੀ ਉਸਦੇ ਵਿਆਹ ਦੀ ਗੱਲ ਪੱਕੀ ਨਹੀਂ ਸੀ ਹੋਈ। ਸਪਨਾ ਦੀਆਂ ਵੱਡੀਆਂ ਭੈਣਾਂ ਦੇ ਵਿਆਹ ਦਾ ਕਰਜ਼ਾ ਹਜੇ ਉਸਦੇ ਮਾਪਿਆਂ ਦੇ ਸਿਰ ਤੋਂ ਨਹੀਂ ਸੀ ਉਤਰਿਆ। ਆਪਣੇ ਮਾਪਿਆਂ ਨੂੰ ਪਰੇਸ਼ਾਨ ਵੇਖ ਕਈ ਵਾਰ ਸਪਨਾ ਨੂੰ ਆਪਣੇ ਆਪ ਤੇ ਗੁੱਸਾ ਆਉਂਦਾ। ਤੇ ਇੱਕ ਵਾਰ ਫਿਰ ਤੋਂ ਸਪਨਾ ਨੂੰ ਰਿਸ਼ਤਾ ਆਇਆ। ਇਸ ਵਾਰ ਰਿਸ਼ਤੇ ਦੀ ਦੱਸ ਕਿਸੇ ਕਰੀਬੀ ਰਿਸ਼ਤੇਦਾਰ ਨੇ ਪਾਈ ਸੀ ਤੇ ਅਗਲੇ ਦਿਨ ਉਹਨਾਂ ਨੇ ਸਪਨਾ ਨੂੰ ਦੇਖਣ ਲਈ ਆਉਣਾ ਸੀ। ਅਗਲੇ ਦਿਨ ਜਦੋਂ ਮੁੰਡੇ ਵਾਲੇ ਸਪਨਾ ਨੂੰ ਦੇਖਣ ਆਏ ਤਾਂ ਬਿਲਕੁਲ ਸਾਦੇ ਕੱਪੜਿਆਂ ਵਿੱਚ ਸਪਨਾ ਉਹਨਾਂ ਦੇ ਸਾਹਮਣੇ ਆਈ। ਮੁੰਡੇ ਨੇ ਸਪਨਾ ਨੂੰ ਦੇਖਦਿਆਂ ਹੀ ਪਸੰਦ ਕਰ ਲਿਆ ਸੀ। ਸਪਨਾ ਦੇ ਘਰ ਵਾਲਿਆਂ ਨੂੰ ਵੀ ਮੁੰਡਾ ਪਸੰਦ ਆ ਗਿਆ ਸੀ। ਇਸ ਤਰ੍ਹਾਂ ਸਪਨਾ ਦਾ ਰਿਸ਼ਤਾ ਪੱਕਾ ਹੋ ਗਿਆ। ਚਾਹ ਪਾਣੀ ਪੀਣ ਤੋਂ ਬਾਅਦ ਜਦੋਂ ਮੁੰਡੇ ਵਾਲਿਆਂ ਨੇ ਜਾਣ ਦੀ ਇਜਾਜ਼ਤ ਮੰਗੀ ਤਾਂ ਸਪਨਾ ਦੇ ਪਿਓ ਨੇ ਉਹਨਾਂ ਨੂੰ ਰੋਕ ਕੇ ਪੁੱਛ ਲਿਆ ਕਿ ਦਾਜ ਵਿੱਚ ਜੇਕਰ ਉਹਨਾਂ ਦੀ ਕੋਈ ਖਾਸ ਮੰਗ ਹੈ ਤਾਂ ਦੱਸ ਦਿਓ। ਸਪਨਾ ਦੇ ਪਿਓ ਦੀ ਗੱਲ ਨੂੰ ਵਿੱਚੋਂ ਟੋਕਦਿਆਂ ਮੁੰਡੇ ਦੀ ਮਾਂ ਬੋਲੀ, ਤੁਸੀਂ ਆਪਣੀ ਕੁੜੀ ਨੂੰ ਦਾਜ ਵਿੱਚ ਜੋ ਦੇਣਾ ਚਾਹੋ ਦੇ ਸਕਦੇ ਹੋ, ਪਰ ਕਰਜ਼ਾ ਚੁੱਕ ਕੇ ਕੁਝ ਵੀ ਨਾ ਦਿਓ, ਕਿਉਂਕਿ ਸਾਨੂੰ ਘਰ ਵਿੱਚ ਲਕਸ਼ਮੀ ਚਾਹੀਦੀ ਹੈ। ਕਰਜ਼ ਵਾਲੀ ਬਹੂ ਨੇ ਇਹ ਗੱਲ ਸੁਣ ਕੇ ਸਪਨਾ ਦੀਆਂ ਅੱਖਾਂ ਭਰ ਆਈਆਂ ਸੀ। ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਇਸੇ ਤਰ੍ਹਾਂ ਹੋਰ ਨਵੀਆਂ ਕਹਾਣੀਆਂ ਸੁਣਨ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।